ਅਸੀਂ ਇਕੱਲੇ ਨਹੀਂ, ਸਾਰਾ ਜਗਤ ਹੀ ਅੱਜ ਗੁਰੂ ਤੇਗ ਬਹਾਦਰ ਜੀ ਨੂੰ ਸਿਜਦੇ ਕਰ ਰਿਹਾ। ਔਰ ਸੰਗਤ ਜੀ, ਉਹਨਾਂ ਦੀ ਜਿਹੜੀ ਕੁਰਬਾਨੀ ਆ ਨਾ ਕੁਰਬਾਨੀ, ਉਹਦਾ ਦੇਣ ਜੇ ਅੱਜ ਲੱਖਾਂ ਸਿਰ ਵੀ ਕੋਈ ਲਾ ਦੇਵੇ ਤੇ ਉਹਦਾ ਦੇਣ ਨਹੀਂ ਦੇ ਸਕਦਾ। ਉਸੇ ਇਬਾਦਤ ਦੇ ਵਿੱਚੋਂ ਸ਼ਹਾਦਤ ਨੇ ਜਨਮ ਲਿਆ। ਜਿਵੇਂ ਆਪ ਸਾਡੇ ਤੋਂ ਪਹਿਲਾਂ ਵੀ ਸੁਣਦੇ ਸੀ ਕਿ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਜਦੋਂ ਛੋਟੀ ਉਮਰ ਵਿੱਚ ਪੰਡਤ ਹਰਦਿਆਲ ਜਨੇਊ ਪਵਾਉਣ ਵਾਸਤੇ ਆਇਆ ਸੀ ਕਿ ਜਨੇਊ ਪਾਓ, ਤੇ ਮਹਾਰਾਜ ਨੇ ਪਾਇਆ ਨਹੀਂ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਵਿੱਚ ਧੰਨ ਗੁਰੂ ਗੋਬਿੰਦ ਰਾਏ ਜੀ ਦਸਵੇਂ ਪਾਤਸ਼ਾਹ ਜੀ ਛੋਟੇ ਐ, ਜਦੋਂ ਪੰਡਤ ਉਦੋਂ ਪੁਕਾਰਾਂ ਲੈ ਕੇ ਆਏ ਆ, ਉਹਨਾਂ ਨੇ ਤਰਲੇ ਫਰਿਆਦਾਂ ਕੀਤੀਆਂ ਤੇ ਮਹਾਰਾਜ ਨੇ ਕਿਸੇ ਦਾ ਜਨੇਊ ਲੈਣ ਨਹੀਂ ਦਿੱਤਾ। ਗੱਲ ਇਹ ਕਿ ਸਾਡਾ ਵੈਰ ਜਨੇਊ ਨਾਲ ਨਹੀਂ ਸੀ, ਅਸੀਂ ਕਿਸੇ ਦੇ ਜਨੇਊ ਨੂੰ।